ਹਰ ਜਨਮ ਮਰਨ ਵਿਹੀਨ। ਹਰ ਕੀ ਹੈ? ਹਰ ਜਦ ਸਾਬਤ ਸੂਰਤ ਨਾ ਇੱਕ ਹੈ, ਜਿਹੜਾ ਏਕ ਆਇਆ ਨਾ ਸਭ ਉਹਦੇ ਵਿੱਚ ਪੂਰੇ, ਉਹ ਜਨਮ ਮਰਨ ਤੇ ਪਰੇ ਹੋ ਜਾਂਦਾ। ਇੱਕ ਹੋ ਗਿਆ ਜਦ, ਫਿਰ ਜਨਮ ਮਰਨ ਚ ਨਹੀਂ। ਜਨਮ ਮਰਨ ਚ ਕਾਹਦਾ? ਜਦ ਇੱਕ ਦੇ ਵਿੱਚ ਨੁਕਸ ਪੈ ਜਾਂਦਾ, ਨੁਕਸ ਨਾਕਸ ਹੋ ਜਾਂਦਾ, ਦਾਗੀ ਹੋ ਜਾਂਦਾ, ਮਨ ਉਹਦਾ ਕਾਬੂ ਚ ਬਸ ਨਹੀਂ ਰਹਿੰਦਾ। ਜਿੰਨਾ ਚਿਰ ਮਨ ਵਸ ਵਿੱਚ ਹੈ ਇੱਕ ਹੈ, ਜਾਂ ਮਨ ਬੇਕਾਬੂ ਹੋ ਗਿਆ ਫਿਰ ਇੱਕ ਨਹੀਂ ਰਿਹਾ। ਜਦੋਂ ਮਨ ਡੋਲ ਜਾਂਦਾ ਕਿਤੇ, ਹਿੱਲ ਜਾਂਦਾ ਕਿਤੇ, ਡਿਸਟਰਬ ਹੋ ਜਾਂਦਾ, ਫਿਰ ਇੱਕ ਨਹੀਂ ਰਹਿੰਦਾ, ਅਡੋਲਤਾ ਖਤਮ ਹੋ ਜਾਂਦੀ। ਜਿੰਨਾ ਚਿਰ ਅਡੋਲ ਹੈ ਓਨਾ ਚਿਰ ਇੱਕ ਹੈ। ਜੋਤ ਜਿੰਨਾ ਚਿਰ ਅਡੋਲ ਹੈ ਓਨਾ ਚਿਰ ਇੱਕ ਹੈ, ਡੋਲ ਗਿਆ ਇੱਕ ਨਹੀਂ ਰਿਹਾ। ਇਸੇ ਕਰਕੇ ਡੋਲਣ ਤੇ ਰਾਖੋ ਪ੍ਰਭੂ ਕੇ। ਜਦੋਂ ਸਰੀਰ ਛੱਡਿਆ ਜਾਂਦਾ, ਜੇ ਉਦੋਂ ਡੋਲ ਜਾਵੇ ਦੁਬਾਰਾ ਜਨਮ ਹੋ ਜਾਂਦਾ। ਬਸ ਇਹੀ ਗੱਲ, ਕਿਉਂਕਿ ਡੋਲ ਗਿਆ ਉਸ ਵੇਲੇ। ਜੇ ਉਸ ਵੇਲੇ ਇੱਕ ਰਹਿ ਜਾਵੇ ਫਿਰ ਜਨਮ ਵੀ ਹੋ ਗਿਆ। ਉਸ ਵੇਲੇ ਕਿਹਾ ਡੋਲਣ ਤੇ ਰਾਖੋ ਪ੍ਰਭੂ। ਜੇ ਪਹਿਲਾਂ ਵੀ ਡੋਲਦਾ ਰਹੇ ਤਾਂ ਉਸ ਵੇਲੇ ਵੀ ਡੋਲ ਜੂਗਾ। ਡੋਲੇ ਹੀ ਨਾ, ਡੋਲਤਾ ਰਹੇ। ਡੋਲਿਆ ਹੋਇਆ ਦੋ ਜਗ੍ਹਾ, ਅਡੋਲ ਇੱਕ ਜਗ੍ਹਾ। ਹਰ ਜਿਹੜਾ ਹੈਗਾ ਕਿਉਂਕਿ ਅਡੋਲ ਹੈ, ਅਡੋਲ ਹੈ ਤੇ ਜਨਮ ਮਰਨ ਵਿਹੀਨ, ਫਿਰ ਨਹੀਂ ਜੰਮਦਾ ਮਰਦਾ।
ਉਹ ਰਿਕਾਰਡਿੰਗ ਨਹੀਂ ਹੋਈ।
ਹਾਂਜੀ, ਹਰੀ ਜਨਮ ਮਰਨ ਵਿਹੀਨ।
ਹਾਂ, ਜਨਮ ਮਰਨ ਵਿਹੀਨ ਹੈ।
10 4 4 ਪ੍ਰਵੀਨ।
ਔਰ 10 4 4 ਪ੍ਰਵੀਨ। ਹੁਣ 10 4 4 ਇਹ 18 ਜਿਹੜਾ ਕਹਿੰਦੇ ਨੇ, ਜਦੋਂ ਇਹਨਾਂ ਨੇ ਬਾਟ ਪਾੜੀ ਹੈ ਉਦੋਂ 18 ਦਾ ਅਰਥ 18 ਵਿੱਦਿਆ ਬਣਾਤੀ। ਜਿਹਨੂੰ ਇਹ ਵਿੱਦਿਆ ਕਹਿੰਦੇ ਨੇ Gurbani ਤੋਂ, ਉਹਨੂੰ ਵਿੱਦਿਆ ਬਣਦੀ ਹੈ। ਜਦੋਂ Gurbani ਨੂੰ ਅਵਿੱਦਿਆ ਬਣਦੀ ਹੈ, ਇਹ ਵਿੱਦਿਆ ਦੇ ਅਰਥ ਨੇ ਕਿਵੇਂ ਕਰਦੇ? ਇੱਥੋਂ ਹੀ ਇਹਨਾਂ ਨੇ ਸਾਰੇ ਅਰਥਾਂ ਦਾ ਅਨਰਥ ਕੀਤਾ ਹੋਇਆ ਪੰਡਤਾਂ ਨੇ ਜਾਣ ਕੇ। ਜਦ ਵਿੱਦਿਆ ਨੂੰ ਵਿੱਦਿਆ ਮੰਨਦੀ ਉਹ ਨਹੀਂ ਬਾਣੀ, ਤੇ ਇਹਨੇ ਕਿਹਾ 18 ਪ੍ਰਕਾਰ ਦੀ ਵਿਦਿਆ ਜਾਣਦਾ ਹੈ, ਉਹਦਾ ਵਿਦਿਆ 18 ਪ੍ਰਕਾਰ ਦੀ ਸਿਮਰਤ ਸ਼ਾਸਤਰ ਵਿੱਚ ਰੱਖੇ ਨੇ ਇਹਦੇ, ਉਹ ਤਾਂ ਪੁੰਨ ਪਾਪ ਦੀ ਵਿਚਾਰ ਹੈ, ਉਹ ਤਾਂ ਅਸੀਂ ਪੜ੍ਹਨੀ ਨਹੀਂ ਹੈ। ਨਾਲੇ 10 4 ਜੇ ਆਉਂਦਾ 18 ਆਉਂਦਾ, 18 ਇਕੱਠਾ ਆਇਆ ਹੋਇਆ Gurbani ਚ। 10 4 4 ਦਾ 18 ਨਹੀਂ ਹੁੰਦਾ ਬਣਦਾ। 10 1 4 1 4 1 ਐ ਹੈ। 18 ਲਫ਼ਜ਼ ਹੈਗਾ ਆਇਆ ਹੋਇਆ, 68 ਲਫ਼ਜ਼ ਹੈਗਾ ਆਇਆ ਹੋਇਆ। 10 4 4 ਫਿਰ ਕਦ ਲਿਖਿਆ? 10 1 4 1 4 1। 10 1 ਕੀ ਹੈ? ਦਸੇ ਤਾਂ ਦੁਆਰ, 10 ਦੁਆਰਾਂ ਦਾ ਹੀ ਨਹੀਂ ਗਿਆਨ ਲੋਕਾਂ ਨੂੰ। 10ਵੇਂ ਦੁਆਰ ਤੇ ਆ ਕੇ ਰੌਲਾ ਪੈਂਦਾ ਨਾ। ਜਿਹੜੇ ਮਨਮੁਖ ਨੇ ਉਹਨਾਂ ਦਾ 10ਵਾਂ ਦੁਆਰ ਤ੍ਰਿਕੁਟੀ ਹੈ, ਜਿਹੜੇ ਗੁਰਮੁਖ ਨੇ ਉਹਨਾਂ ਦਾ 10ਵਾਂ ਦੁਆਰ ਹਿਰਦਾ। ਇੱਥੋਂ ਆ ਕੇ ਸਾਰਾ ਹੀ ਫਰਕ ਪੈ ਗਿਆ। ਜਿਨ੍ਹਾਂ ਦਾ 10ਵਾਂ ਦੁਆਰ ਤ੍ਰਿਕੁਟੀ ਹੈ ਉਹ ਵਿਦਿਆ ਨੂੰ ਮੰਨਦੇ ਨੇ, ਵਿਦਿਆ ਬਲਕਿ ਵਿਦਿਆ ਔਰ ਬੁੱਧੀ 'ਚ ਵੀ ਨਹੀਂ ਉਹਨਾਂ ਨੂੰ ਫਰਕ ਦਾ ਪਤਾ। ਉਹ ਵਿਦਿਆ ਨੂੰ ਤੀਜੀ ਅੱਖ ਮੰਨਦੇ ਨੇ। ਗੁਰਮੁਖ ਵਿਦਿਆ ਨੂੰ ਅਵਿਦਿਆ ਮੰਨਦੇ ਨੇ, ਤੀਜੀ ਅੱਖ ਬੁੱਧੀ ਨੂੰ, ਵਿਵੇਕ ਬੁੱਧੀ ਨੂੰ ਮੰਨਦੇ ਨੇ। ਤੀਜੀ ਅੱਖ ਵਿਵੇਕ ਬੁੱਧੀ ਨੂੰ ਮੰਨਦੇ ਨੇ। ਬੁੱਧੀ ਵੀ ਤੀਜੀ ਅੱਖ ਹੈ, ਪਰ ਹਾਲੇ ਬੁੱਧੀ ਤੀਜੀ ਅੱਖ ਖੁੱਲੀ ਨਹੀਂ ਹੋਈ ਹੈ। ਇਹਨੂੰ ਕੀ ਲੱਗਿਆ? ਸੂਤਕ ਲੱਗਿਆ ਹੋਇਆ, ਬਿਮਾਰ ਹੈ, ਖਰਾਬੀ ਹੈ। ਇਹਦੇ 'ਚ ਗਿਆਨ ਅੰਜਨ ਪਊਗਾ, ਠੀਕ ਹੋ ਜੂਗੀ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼।
ਵਿਨਾਸ਼।
ਇਹ 'ਚ ਧੁੰਦ ਛਾਈ ਹੋਈ ਹੈ, ਧੁੰਦ ਜਿਵੇਂ ਅੱਖ 'ਚ ਧੁੰਦ ਪੈ ਜਾਂਦੀ ਹੈ, ਦੀਂਹਦਾ ਨਹੀਂ ਠੀਕ। ਇਸ ਕਰਕੇ ਇਹਨੂੰ ਠੀਕ ਠੀਕ ਦੀਂਹਦਾ ਨਹੀਂ ਹੈ। ਜੋਤ ਨਹੀਂ ਇਹਨੂੰ ਦੀਂਹਦੀ, ਜਾਤ ਤੇ ਹੀ ਅਟਕ ਜਾਂਦੀ ਹੈ, ਸਰੀਰ ਤੇ ਅਟਕ ਜਾਂਦੀ ਹੈ, ਅੰਦਰ ਨਹੀਂ ਝਾਕ ਸਕਦੀ, ਗਾਹਾਂ ਜੋਤ ਨਹੀਂ ਦੇਖਦੀ ਹੈ। Gurbani ਕਹਿੰਦੀ ਹੈ ਜਾਣੋ ਜੋਤ ਨਾ ਪੁੱਛੋ ਜਾਤੀ। ਕਬੀਰ ਵੀ ਕਹਿੰਦਾ ਵਾਰ-ਵਾਰ ਮੇਰੀ ਬੁੱਧ ਮਾਇਆ ਤੇ ਜਾ ਕੇ ਅਟਕ ਜਾਂਦੀ ਹੈ ਮੇਰੀ ਦ੍ਰਿਸ਼ਟੀ। ਸਰੀਰ ਤੋਂ ਗਾਹਾਂ ਦੇਖਣਾ ਸੀ, ਸਰੀਰ ਤੋਂ ਗਾਹਾਂ ਦੀ ਗੱਲ ਹੈ, ਗੱਲ ਅੰਦਰਲੀ ਹੈ, ਬਾਹਰਲੀ ਹੈ ਨਹੀਂ Gurbani ਦੀ। ਬਾਹਰ ਤਾਂ ਸਭ ਕੁਝ ਦੀਂਹਦਾ ਹੀ ਹੈ, ਬਾਹਰ ਕੀ ਦੇਖਣਾ ਸੀ। ਗੱਲ ਤਾਂ ਦੇਖਣ ਵਾਲੀ ਚੀਜ਼ ਤਾਂ ਅੰਦਰ ਹੈ, ਜੇ ਜਾਣਨਾ ਉਹ ਤਾਂ ਅੰਦਰ ਹੈ, ਉਹ ਤਾਂ ਆਤਮਾ ਹੈ, ਆਤਮ ਗਿਆਨ ਹੈ। 10 4 4 ਪ੍ਰਵੀਨ, 10 ਹੋ ਗਏ ਦੁਆਰੇ, 4 ਹੋ ਗਏ ਵੇਦ ਔਰ 4 ਹੋ ਗਏ ਯੁੱਗ।
ਪ੍ਰਵੀਨ।
ਚਾਰ ਯੁੱਗਾਂ ਦਾ ਨਹੀਂ ਪਤਾ, ਚਾਰ ਯੁੱਗ ਗਲਤ ਬੰਨੀ ਬੈਠੇ ਨੇ ਵਿਦਵਾਨ। ਇਹਨਾਂ ਦੀਆਂ ਵਿੱਦਿਆ ਪੜਾਂਗੇ, ਚਾਰ ਯੁੱਗ ਇਹਨਾਂ ਵਾਲੇ ਨੇ।
ਚਾਰ ਜਿਹੜੇ ਯੁੱਗ ਨੇ ਨਾਲ ਹੀ ਨੇ ਨਾ। ਇਸੇ ਕਰਕੇ ਕਿਹਾ ਨਾ, ਗੁਪਤੇ ਬੁੱਝੇ ਜੁਗ ਚਤੁਆਰੇ। ਜੁਗ ਤਾਂ ਬੁੱਝਣ ਵਾਲੀ ਗੱਲ ਹੈ। ਘਟ ਘਟ ਵਰਤੇ ਉਦਰ ਮਝਾਰੇ। ਨਾ ਤਾਂ ਜਿੱਥੇ ਵਰਤਦੇ ਨੇ ਜੁਗ ਉਸ ਜਗ੍ਹਾ ਦਾ ਇਹਨਾਂ ਨੂੰ ਪਤਾ, ਦਸਮ ਦਵਾਰ ਦਾ ਪਤਾ, ਉਦਰ ਮਝਾਰੇ। ਉਹ 10 ਆ ਗਿਆ, ਜੇ ਦਸਾਂ ਦਾ ਪਤਾ ਹੁੰਦਾ ਤਾਂ ਉਦਰ ਦਾ ਪਤਾ ਹੁੰਦਾ। ਇਸ ਗੱਲ ਦਾ ਨਹੀਂ ਪਤਾ ਇਹਨਾਂ ਨੂੰ। ਘਟ ਘਟ ਵਰਤੇ ਉਦਰ ਮਝਾਰੇ, ਉਹ ਤਾਂ ਅੰਦਰ ਵਰਤਦੇ ਜੁਗ ਤਾਂ। ਜੁਗ ਬਾਹਰ ਨਹੀਂ ਹੁੰਦੇ, ਬਾਹਰ ਉਹੀ ਹਵਾ, ਉਹੀ ਚੰਦ, ਉਹੀ ਸੂਰਜ ਹੈ। Gurbani ਖੰਡਨ ਕਰਦੀ ਹੈ ਬਾਹਰ ਦੇ ਜੁਗਾਂ ਨੂੰ। ਉਹੀ ਤਾਰੇ ਨੇ, ਬਾਹਰ ਜੁਗ ਕਿਵੇਂ ਬਦਲ ਗਏ? ਜੁਗ ਅੰਦਰਲੀ ਅਵਸਥਾ ਬਦਲਦੀ ਹੈ, ਜੁਗ ਬਦਲਦਾ ਹੈ। ਤਾਂ ਹੀ ਤਾਂ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਵਰਨਾ ਸਤਯੁਗ ਸੀ ਅੰਦਰ, ਕਲਯੁਗ ਸੀ ਨਹੀਂ। ਤੇ ਬਾਹਰ ਵਾਲੇ ਯੁੱਗ ਦਾ, ਜੇ ਬਾਹਰ ਯੁੱਗ ਕਲਯੁਗ ਹੈ ਤਾਂ ਅੰਦਰ ਉਹਨਾਂ ਦੇ ਕਲਯੁਗ, ਫਿਰ ਤਾਂ ਕਲਯੁਗ ਹੀ ਹੁੰਦਾ, ਫਿਰ ਤਾਂ ਸਾਰਾ ਕਲਯੁਗ ਹੀ ਹੁੰਦਾ। ਇਹਨਾਂ ਨੂੰ ਕਲਯੁਗ ਸਤਯੁਗ ਦਾ ਗਿਆਨ ਨਹੀਂ ਹੈ। ਜਿਹੜੇ ਹਿਰਦੇ ਵਿੱਚ ਕਲਪਨਾ ਉੱਥੇ ਕਲਯੁਗ ਹੈ, ਜਿੱਥੇ ਸ਼ਬਦ ਪ੍ਰਗਟ ਹੈ ਉਹ ਸਤਯੁਗ ਹੈ, ਜਿੱਥੇ ਸ਼ਬਦ ਪ੍ਰਗਟ ਹੈ ਉੱਥੇ ਸਤਯੁਗ ਹੈ, ਜਿੱਥੇ ਸੱਚ ਪ੍ਰਗਟ ਹੈ ਸਤਯੁਗ ਹੈ। ਜਿੱਥੇ ਔਰ ਕਲਯੁਗ ਕਿੱਥੇ ਹੁੰਦਾ? ਕਲਯੁਗ ਹੁੰਦਾ ਤ੍ਰਿਕੁਟੀ 'ਚ। ਮਾਇਆ ਦੀ ਭੁੱਖ ਅੰਦਰ ਹੁੰਦੀ ਹੈ ਜ਼ਰੂਰ, ਪਰ ਤ੍ਰਿਕੁਟੀ 'ਚੋਂ ਜੇ ਸ਼ਬਦ ਪੈਦਾ ਹੁੰਦਾ ਹੈ, ਜੋ ਅਸੀਂ ਕਲਪਨਾ ਕਰਦੇ ਹਾਂ ਉਹ ਦਿਮਾਗ 'ਚ ਕਰਦੇ ਹਾਂ ਸਾਰੀ, ਉੱਥੋਂ ਪੈਦਾ ਹੁੰਦੀ ਹੈ। ਦਿਲ ਔਰ ਦਿਮਾਗ ਦੇ ਨਾਲ ਪੈਦਾ ਹੁੰਦੀ ਹੈ ਕਲਪਨਾ। ਸ਼ਬਦ ਦਿਲ ਔਰ ਦਿਮਾਗ ਤੋਂ ਪਰੇ ਦੀ ਗੱਲ ਹੈ। ਉਹ ਤੁਰ ਕੀ ਬਾਣੀ ਆਪੇ ਆਉਂਦੀ ਹੈ, ਉਹ ਸਾਡੇ ਵਾਸਤੇ ਪਰੇ ਹੈ ਸ਼ਬਦ। ਉਹ ਤੁਰ ਕੀ ਬਾਣੀ ਆਈ ਲਿਖਿਆ, ਉਹ ਤਾਂ ਆਉਂਦੀ ਹੈ। ਉਹ ਤਾਂ ਅਸੀਂ ਪੈਦਾ ਕਰਦੇ ਹਾਂ, ਉਹ ਆਪਣੇ ਆਪ ਆਉਂਦੀ ਹੈ।
10 4 4 ਪ੍ਰਵੀਨ।
10 4 4 ਚਾਰੇ ਵੇਦ, ਚਾਰੇ ਵੇਦ ਹੈ ਬਾਣੀ ਦੇ ਵਿੱਚ, ਚਾਰੇ ਵੇਦ ਔਰ ਚਾਰੇ ਯੁੱਗ। ਚਾਰਾਂ ਯੁੱਗਾਂ ਦੇ ਵਿੱਚ ਚਾਰ ਵੇਦ ਨੇ। ਚਾਰੇ ਯੁੱਗ ਚਾਰ ਵੇਦ ਲਿਖੇ ਤਾਂ ਹੋਏ ਨੇ, ਦੁਆਪਰ ਰਥ ਜਤੇ ਕਾ ਉਹ ਵੇਦ ਹੀ ਹੈ ਨਾ। ਤ੍ਰੇਤੇ ਰਥ ਜਤੇ ਕਾ, ਸਤਯੁਗ ਰਥ ਸੰਤੋਖ ਕਾ। ਇਹ ਚਾਰ ਯੁੱਗ ਚਾਰ ਵੇਦ ਜਿਹੜੇ ਨੇ ਨਾ, 10 ਦਵਾਰ, ਇਹਨਾਂ ਦਾ ਗਿਆਨ।